ਨਮਸਕਾਰ। ਨਮਸਕਾਰ ਜੀ, welcome ਸਾਡੀ।
ਨਮਸਕਾਰ sir, thank you so much sir.
ਅੱਜ ਏਕ ਨੂਰ ਵੈਲਫੇਅਰ ਸੁਸਾਇਟੀ ਦੀ ਸਮੁੱਚੀ ਟੀਮ ਵੱਲੋਂ ਇਸ ਪਰਿਵਾਰ ਵਿੱਚ ਨਵੇਂ ਮੈਂਬਰ ਜੁੜੇ ਨੇ, ਮੈਡਮ ਪਰਮਜੀਤ ਕੌਰ, ਜੋ ਕਿ ਬਠਿੰਡਾ ਕੈਂਟ ਵਿੱਚ ਸੇਵਾ ਵੀ ਕਰਦੇ ਨੇ ਅਤੇ ਅੱਜ ਸੰਸਥਾ ਨਾਲ ਜੁੜੇ ਨੇ, ਅਤੇ ਬੇਟੀ ਦਵਿੰਦਰਪਾਲ, ਜੋ ਕਿ ਆਪਣੀ ਪੜ੍ਹਾਈ ਕਰ ਰਹੀ ਹੈ, ਉਹ ਵੀ ਸਾਡੇ ਨਾਲ ਜੁੜੀ ਹੈ। ਇਹਨਾਂ ਦੇ ਚੰਗੇ ਕੰਮ ਦੇਖ ਕੇ ਇਹਨਾਂ ਨੂੰ ਅੱਜ ਸੁਸਾਇਟੀ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਹੈ। ਤਾਂ ਗੱਲ ਕਰ ਰਹੇ ਹਾਂ ਮੈਡਮ ਦਵਿੰਦਰਪਾਲ ਨਾਲ, ਕੀ ਕਹਿਣਾ ਚਾਹੋਗੇ?
Sir, thank you so much. ਮੈਂ ਬਹੁਤ ਹੀ ਜ਼ਿਆਦਾ ਖੁਸ਼ ਨਸੀਬ ਹਾਂ ਕਿ ਮੈਂ ਏਕ ਨੂਰ ਸੁਸਾਇਟੀ ਦਾ ਵੈਲਫੇਅਰ ਮੈਂਬਰ ਬਣੀ ਔਰ ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿ ਇਹੋ ਜਿਹੀ ਲੋੜਵੰਦ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਹੁੰਦੀ ਹੈ ਚੀਜ਼ਾਂ ਦੀ ਜਾਂ ਜਿਨ੍ਹਾਂ ਕੁੜੀਆਂ ਦੇ ਵਿਆਹ ਕਰਾਏ ਜਾਂਦੇ ਨੇ, ਉਹਨਾਂ ਇਹੋ ਜਿਹੀ ਸੁਸਾਇਟੀ ਨਾਲ ਜੁੜਨਾ ਮੇਰੇ ਲਈ ਬਹੁਤ ਖੁਸ਼ ਨਸੀਬ ਵਾਲੀ ਗੱਲ ਹੈ।
ਤਾਂ ਸਾਡੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਜੀ, ਮੈਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੂੰਗੀ ਕਿ ਅੱਜ ਕੱਲ੍ਹ ਦੀ ਜਿਵੇਂ ਕੁੜੀਆਂ ਨੇ, ਮੁੰਡੇ ਨੇ, ਉਹ ਅੱਜ ਕੱਲ੍ਹ ਗਲਤ ਕੰਮਾਂ ਵੱਲ ਜ਼ਿਆਦਾ ਪੈਰ ਰੱਖ ਰਹੇ ਨੇ ਐਜ਼ ਕੰਪੇਅਰ ਟੂ ਚੰਗੇ ਕੰਮਾਂ ਵੱਲ। ਤਾਂ ਮੈਂ ਚਾਹੁੰਦੀ ਹਾਂ ਕਿ ਉਹ ਇਹੋ ਜਿਹੀ ਛੋਟੀ ਛੋਟੀ ਚੀਜ਼ ਚੰਗੇ ਕੰਮ ਕਰਨ, ਇਹੋ ਜਿਹੀ ਸੁਸਾਇਟੀਆਂ ਨਾਲ ਜੁੜਨ ਜਿਹਦੇ ਕਰਕੇ ਉਹਨਾਂ ਨਾਲ ਉਹ ਵੀ ਕੋਈ ਅੱਛਾ ਕੰਮ ਕਰ ਸਕਣ। ਅਗਰ ਆਪਾਂ ਥੋੜ੍ਹਾ ਜਿਹਾ ਵੀ ਕੋਈ ਚੰਗਾ ਕੰਮ ਕਰਦੇ ਹਾਂ ਤਾਂ ਰੱਬ ਆਪਾਂ ਨੂੰ ਉਹ ਤੋਂ ਦੁੱਗਣਾ ਦਿੰਦਾ। ਤਾਂ ਮੈਂ ਚਾਹੁੰਦੀ ਹਾਂ ਕਿ ਲੋਕ ਗਲਤ ਕੰਮਾਂ ਨੂੰ ਛੱਡ ਕੇ ਚੰਗੇ ਕੰਮਾਂ ਵੱਲ ਪੈਰ ਰੱਖਣ ਔਰ ਇਹੋ ਜਿਹੀ ਸੁਸਾਇਟੀਆਂ ਨਾਲ ਜੁੜ ਕੇ ਵੋਲੰਟੀਅਰ ਦਾ ਕੰਮ ਕਰਨ।
ਮੈਡਮ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਘਰਾਂ ਦੇ ਘਰ ਬਰਬਾਦ ਹੋ ਰਹੇ ਨੇ, ਤਾਂ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ?
ਜੀ, ਅੱਜ ਕੱਲ੍ਹ ਜਿਵੇਂ ਮੈਂ ਵੀ ਦੇਖਦੀ ਹਾਂ ਕਿ ਮੇਰੇ ਕਈ ਨਾਲ ਦੇ ਹੈ ਨਾ ਸਿਗਰਟ ਪੀਂਦੇ ਹੈ, ਹੈ ਨਾ ਗੁਟਕਾ ਖਾਂਦੇ ਆ ਔਰ ਬਹੁਤ ਜ਼ਿਆਦਾ ਗੰਦੀਆਂ ਗੰਦੀਆਂ ਚੀਜ਼ਾਂ ਕਰਦੇ ਹੈ, ਨਸ਼ੇ ਕਰਦੇ ਆ, ਮੈਡੀਕਲ ਨਸ਼ੇ ਕਰਦੇ ਹੈ। ਤਾਂ ਉਹ ਅੱਜ ਕੱਲ੍ਹ ਲਈ ਇੱਕ ਬੋਝ ਹੈ। ਉਹ ਅੱਜ ਕੱਲ੍ਹ ਜਿਵੇਂ ਨਸ਼ੇ ਹਟਾਉਣ ਲਈ ਅਗਰ ਆਪਾਂ ਹੀ ਪਹਿਲਾ ਸਟੈਪ ਚੱਕਾਂਗੇ, ਫਿਰ ਹੀ ਉਹ ਖੁਦ ਵੀ ਸਟੈਪ ਚੱਕਣਗੇ। ਅਤੇ ਜਿਵੇਂ ਹੁਣ ਆਪਾਂ ਵੋਲੰਟੀਅਰ ਦਾ ਕੰਮ ਕਰ ਰਹੇ ਹਾਂ, ਤਾਂ ਅਸੀਂ ਵੀ ਤੁਹਾਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਨਸ਼ੇ ਕਰ ਰਹੇ ਹੋ ਤਾਂ ਤੁਸੀਂ ਨਸ਼ਿਆਂ ਨੂੰ ਛੱਡ ਕੇ ਥੋੜ੍ਹਾ ਜਿਹਾ ਚੰਗਾ ਕੰਮ ਕਰੋ ਤਾਂ ਕਿ ਦੂਜਿਆਂ ਦਾ ਵੀ ਭਲਾ ਹੋਏ। ਔਰ ਅਗਰ ਤੁਸੀਂ ਗਲਤ ਕੰਮ ਕਰ ਰਹੇ ਹੋ, ਨਸ਼ੇ ਕਰ ਰਹੇ ਹੋ, ਤਾਂ ਉਹਦੇ ਵਿੱਚ ਸਾਡਾ ਕੋਈ ਨੁਕਸਾਨ ਨਹੀਂ ਹੈ, ਤੁਹਾਡਾ ਹੀ ਨੁਕਸਾਨ ਹੈ, ਤੁਹਾਡੇ ਹੀ ਘਰ ਬਰਬਾਦ ਹੋਊਗਾ, ਹੈ ਨਾ। ਤਾਂ ਇਹ ਤੋਂ ਵਧੀਆ ਤੁਸੀਂ ਹੌਲੀ ਹੌਲੀ ਕਰਕੇ ਆਪਣੇ ਨਸ਼ੇ ਛੱਡੋ ਔਰ ਹੌਲੀ ਹੌਲੀ ਕਰਕੇ ਚੰਗੇ ਕੰਮਾਂ ਵੱਲ ਪੈਰ ਰੱਖੋ।
ਅੱਜ ਕਿਸ ਤਰ੍ਹਾਂ ਤੁਹਾਨੂੰ ਸਨਮਾਨਿਤ ਕੀਤਾ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਜੀ, ਅਸੀਂ ਬਹੁਤ ਵਧੀਆ, ਬਹੁਤ ਖੁਸ਼ ਨਸੀਬ ਹਾਂ ਕਿ ਸਾਨੂੰ ਇਹੋ ਜਿਹੀ ਸੁਸਾਇਟੀ ਦਾ ਵੈਲਫੇਅਰ ਮੈਂਬਰ ਬਣਾਇਆ ਗਿਆ ਤਾਂ ਕਿ ਅਸੀਂ ਵੀ ਅੱਗੇ ਹੌਲੀ ਹੌਲੀ ਕਰਕੇ ਚੰਗੇ ਕੰਮ ਕਰੀਏ, ਹੈ ਨਾ। ਇਹੋ ਜਿਹੀ ਸੁਸਾਇਟੀ ਨਾਲ ਜੁੜ ਕੇ ਖੁਸ਼ੀ ਹੁੰਦੀ ਹੈ ਕਿ ਰੱਬ ਵੀ ਦੇਖਦਾ ਵੀ ਆਪਾਂ ਚੰਗੇ ਕੰਮਾਂ ਵੱਲ ਪੈਰ ਰੱਖਿਆ ਤਾਂ ਸਾਨੂੰ ਖੁਸ਼ੀ ਹੁੰਦੀ ਹੈ।
ਦੁਨੀਆ 'ਤੇ ਆਏ ਆ, ਚੰਗੇ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਤਾਂ ਗੱਲ ਕਰ ਰਹੇ ਮੈਡਮ ਪਰਮਜੀਤ, ਉਹ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ। ਮੈਡਮ, ਕੀ ਕਹਿਣਾ ਚਾਹੋਗੇ?
ਮੈਂ ਬੜੀ ਖੁਸ਼ ਹਾਂ ਕਿ ਮੈਨੂੰ ਅੱਜ ਏਕਨੂਰ ਸੁਸਾਇਟੀ ਦੇ ਵੈਲਫੇਅਰ ਮੈਂਬਰ ਬਣਾਇਆ ਗਿਆ ਕਿ ਮੈਂ ਅੱਛਾ ਕੰਮ ਕਰਾਂ, ਕੋਈ ਕਿਸੇ ਦੀ ਸੇਵਾ ਕਰਾਂ, ਕਿਸੇ ਦੀ ਮਦਦ ਵਾਸਤੇ ਅੱਗੇ ਆਵਾਂ ਔਰ thank you ਵੀ ਮੈਨੂੰ ਮੈਂਬਰ ਬਣਾਉਣ ਵਾਸਤੇ।
ਮੈਂ ਹੀ ਖੁਸ਼ਨਸੀਬ ਹਾਂ।
ਤਾਂ ਸਾਡੀਆਂ ਭੈਣਾਂ ਨੂੰ ਕੀ ਸੰਦੇਸ਼ ਦੇਵੋਗੇ ਜਿਹੜੀਆਂ ਆਮ ਘਰਾਂ ਵਿੱਚ ਜ਼ਿੰਦਗੀ ਕੱਟ ਰਹੀਆਂ, ਦੁਖੀ ਸਾਰੇ ਹੀ ਹੈ, ਪਰ ਇਹ ਸੇਵਾ ਵੱਲ ਕੋਈ ਪੈਰ ਨਹੀਂ ਰੱਖਦਾ?
ਜੀ। ਜੀ, ਆਪਾਂ ਨੂੰ ਇੱਕ ਤਾਂ ਪਹਿਲੇ ਤਾਂ ਦੇਖੋ ਰੱਬ ਦਾ ਸ਼ੁਕਰੀਆ ਕਰਨਾ ਚਾਹੀਦਾ ਕਿ ਆਪਾਂ ਨੂੰ ਰੱਬ ਨੇ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਹੈ। ਠੀਕ ਹੈ, ਦੁੱਖ ਹੁੰਦਾ ਸਭ ਨੂੰ, ਲੇਕਿਨ ਉਹਨੂੰ ਥੋੜ੍ਹਾ ਇੱਕ ਸਾਈਡ ਰੱਖ ਕੇ ਆਪਾਂ ਕਿਸੇ ਦੀ ਹੈਲਪ ਕਰੀਏ, ਉਹ ਤੋਂ ਬਾਅਦ ਆਪਣੇ ਵਾਸਤੇ ਕੋਈ ਉਹ ਨਹੀਂ ਹੈ, ਦੁੱਖ ਦੀ ਗੱਲ ਨਹੀਂ ਹੈ, ਖੁਸ਼ੀ ਦੀ ਗੱਲ ਹੁੰਦੀ ਕਿ ਆਪਾਂ ਕਿਸੇ ਦੇ ਵਾਸਤੇ ਚੰਗਾ ਕਰ ਰਹੇ ਹਾਂ। ਆਪਣਾ ਦੁੱਖ ਫਿਰ ਭੁੱਲ ਜਾਂਦਾ ਇਨਸਾਨ ਨੂੰ ਜਦੋਂ ਆਪਾਂ ਕਿਸੇ ਦੇ ਵਾਸਤੇ ਅੱਛਾ ਕਰਦੇ ਹਾਂ। ਆਪਾਂ ਛੋਟੀ ਛੋਟੀ ਚੀਜ਼ਾਂ ਨੂੰ ਥੋੜ੍ਹਾ ਥੋੜ੍ਹਾ ਬੜਾ ਬੜਾ ਐਵੇਂ ਸੋਚ ਸੋਚ ਕੇ ਬੜਾ ਬਣਾ ਲੈਂਦੇ ਹਾਂ, ਉਹ ਚੀਜ਼ਾਂ ਸਹੀ ਨਹੀਂ ਹੈ। ਇਹ ਤੋਂ ਚੰਗਾ ਕੁਛ ਕਰਾਂਗੇ, ਮੋਟੀਵੇਟ ਹੋਵਾਂਗੇ, ਕਿਸੇ ਨਾਲ ਮਿਲਾਂਗੇ, ਆਪਾਂ ਅੱਛਾ ਕੰਮ ਕਰਾਂਗੇ, ਉਹਦੇ ਵਿੱਚ ਜ਼ਿਆਦਾ ਮੋਟੀਵੇਟ ਹੁੰਦਾ ਬੰਦਾ, ਆਪਣੇ ਦੁੱਖ ਭੁੱਲ ਜਾਂਦਾ, ਦੂਸਰਿਆਂ ਨੂੰ ਦੁੱਖ ਥੋੜ੍ਹਾ ਇੱਦਾਂ ਲੱਗਦਾ ਆਪਾਂ ਹੈਲਪ ਕਰੀਏ, ਉਹ ਜ਼ਿਆਦਾ ਖੁਸ਼ੀ ਹੁੰਦੀ ਹੈ ਉਹਦੇ ਵਿੱਚ ਵੀ ਸਾਨੂੰ ਇੱਦਾਂ ਲੱਗਦਾ ਵੀ ਕਿਸੇ ਦੀ ਹੈਲਪ ਕਰਨਾ। ਔਰ ਭੈਣਾਂ ਨੂੰ ਵੀ ਜਿਹੜਾ ਹੁੰਦਾ ਵੀ ਆਪਾਂ ਬਾਹਰ ਨਿਕਲੀਏ, ਥੋੜ੍ਹਾ ਮੋਟਾ ਕੰਮ ਕਰੀਏ ਔਰ ਕਿਸੇ ਦੀ ਹੈਲਪ ਕਰੀਏ, ਇਹ ਜ਼ਿਆਦਾ ਜ਼ਰੂਰੀ ਹੈ।
ਮੈਡਮ, ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ।
Thank you sir.